ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਮਹਿਤਾ ਵੀ ਵੀਰ ਜੀ ਉਹਨਾਂ ਨੂੰ ਲਾਗੇ ਹੀ ਪੈ ਜਾਂਦਾ ਇੱਥੋਂ। ਤੇ ਅੱਜ ਦੀ ਵੀਡੀਓ 'ਚ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਕਿਰਪਾ ਬਾਬਾ ਦੀਪ ਸਿੰਘ ਦੀ ਕੇ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਕੁਛ ਵੇਚਤੀਆਂ ਜੀ ਆਉਣ ਤੋਂ ਪਹਿਲਾਂ ਹੀ?
ਆਹੋ, ਗਾਈਆਂ ਤੇ ਤਿੰਨ ਚਾਰ ਸੀਗੀਆਂ, ਦੋ ਵੇਚਤੀਆਂ ਜੇ, ਗੱਭਣਾਂ ਸੀਗੀਆਂ ਉਹ।
ਅੱਛਾ, ਤੇ ਆ
ਹਾਂਜੀ ਹਾਂਜੀ, ਤੇ ਉਹ ਹੁਣੇ ਹੀ ਲਦਾ ਘੱਲੀਆਂ ਮੈਂ ਤੁਹਾਨੂੰ, ਇੱਥੇ ਮਿਲੀਆਂ ਆ ਕੇ।
ਠੀਕ ਹੈ, ਤੇ ਹੁਣ ਸੂਈਆਂ ਰਹਿ ਗਈਆਂ ਹਨਾ?
ਹਾਂਜੀ ਹਾਂਜੀ। ਹੁਣ ਸੂਈਆਂ ਰਹਿ ਗਈਆਂ ਜੇ, ਇੱਕ ਤੇ ਸੂਈ ਆ ਤੀਜਾ ਚੌਹਾਂ ਦਿਨਾਂ ਦੀ ਆ, ਇੱਕ ਜਰਸੀ ਦਾ ਵਾ, ਬ- ਵੱਛੀ ਉਹਨਾਂ ਰੱਖ ਲਈ ਆ, ਏ ਬੀ ਐਸ ਦੀ ਵੱਛੀ।
ਹਾਂਜੀ। ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਇਹ ਤੋਂ ਹੀ ਕਰ ਲਈਏ ਹਨਾ।
ਬੱਚੇ ਵਾਲੀ ਨੂੰ ਕਰ ਲਓ।
ਇਹ ਸੂਈ ਸਵਾਈ ਆ, ਥੱਲਿਓਂ ਚੰਗੀ ਬਣੀ ਆ ਤਾਂ ਆਜੋ ਲੈ ਆਇਓ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਦੱਸੀਏ ਵਧੀਆ ਇਹਦੇ ਬਾਰੇ ਫਿਰ।
ਵੀਰ ਜੀ, ਇਹ ਗਾਈ ਨਾ ਨ- ਥਾਣੇ ਦੇ ਤਿੰਨ ਜੇ ਲਈ ਤੇ ਮੈਂ ਗੱਭਣ ਵਾਹਵਾ ਮਹਿੰਗੀ ਲਈ ਚੌਂਚ ਹੀ, ਤੇ ਇਹਦਾ ਇੱਕ ਥਣ ਖਰਾਬ ਨਿਕਲਿਆ ਗਲ।
ਅੱਛਾ,
ਹਾਂਜੀ, ਤੇ ਦੁੱਧ ਇੱਕ ਬਾਰਾਂ ਤੇਰਾਂ ਕਿਲੋ ਹੈਗਾ ਜੀ।
ਹੁਣ ਹੈਗਾ ਪੱਕਾ ਮੌਕੇ ਤੇ?
ਮੈਂ ਨਾ ਚਵਾ ਕੇ ਦਾਂਗੇ ਦੋ ਟਾਈਮ।
ਤੇ ਆਹ ਬੱਚਾ ਹਨਾ ਇਹਦਾ?
ਹਾਂਜੀ, ਇਹ ਬੱਚਾ ਜਾਂ ਚੌਥਾ ਪੰਜਵਾਂ ਦਿਨ ਸੂਈ ਨੂੰ ਜੇ।
ਅੱਛਾ, ਤੇ ਜੇ ਦੁੱਧੋਂ ਵੱਧ ਹੋਗੀ ਫਿਰ ਇਹ ਤੇ?
ਹਾਂਜੀ, ਦੁੱਧ ਮੈਂ ਨਾ ਜ਼ਿਆਦਾ ਨਹੀਂ ਤੇ ਦੋ ਤਿੰਨ ਕਿਲੋ ਤੇ ਵਧੂਗੀ, ਪੰਦਰਾਂ ਸੋਲਾਂ ਦਾ ਆਰਾਮ ਨਾਲ ਚਵਾਈ ਜਾਊਗੀ ਨਾ।
ਅੱਛਾ, ਤੇ ਮੁੱਲ ਹੁਣ ਇਹਦਾ ਫਿਰ ਹਿਸਾਬ ਨਾਲ ਹੀ ਕਰ ਦੇਣਾ ਹੈ।
ਹਾਂਜੀ ਹਾਂਜੀ। ਮੁੱਲ ਹਿਸਾਬ ਨਾਲ ਤੁਹਾਨੂੰ ਪਤਾ ਵਾ, ਨਫੇ ਵੀ ਲਈ ਦੇ ਘਾਟੇ ਵੀ ਪਾਉਣੇ ਪੈਣੇ ਆ। ਲਈ ਤੇ ਬੜੀ ਮਹਿੰਗੀ ਸੀ, ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ, ਨਹੀਂ ਕਰਦੀ ਕਮਾਨ ਵਿੱਚੋਂ ਪੰਜੀ ਨਹੀਂ ਦੇ ਦਈਏ?
ਕਰਾ ਲਓ। ਚਲੋ ਪੰਜੀ ਦੇ ਦਾਂਗੇ, ਕਰ ਲਾਂਗੇ।
ਕਰ ਦਈਏ ਛੋਟ ਛਾਟ ਵਿੱਚ ਹੋਰ?
ਹਾਂ ਨਾ ਜਸ, ਤੇਈ ਹਜ਼ਾਰ ਦੀ ਗਾਂ ਦੇ ਦਾਂਗੇ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ, ਠੀਕ ਆ।
ਹਾਂਜੀ ਹਾਂਜੀ। ਦੁੱਧ ਬਾਰਾਂ ਕਿਲੋ ਮੇਰੇ ਘਰੋਂ ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਮੇਰਾ ਵੀਰ ਖੜੇ।
ਮੌਕੇ ਤੇ ਜਿਹੜਾ ਚਵਾਈ ਕਰਕੇ ਖੜੇ ਹਨਾ।
ਮੈਂ ਨਾ ਬਾਰਾਂ ਕਿਲੋ ਦੀ ਗਰੰਟੀ ਆ ਗਏ।
ਉਹ ਥਣ ਬਿਲਕੁਲ ਬੰਦ ਆ ਕਿ ਧਾਰਾਂ ਆਉਂਦੀ?
ਬਿਲਕੁਲ ਬਿਲਕੁਲ ਬੰਦ ਜੀ, ਆਉਂਦੀਆਂ ਥੋੜੀਆਂ ਬਾਲੀਆਂ, ਉਹ ਬੰਦ ਵਾਲੇ ਹਿਸਾਬ ਆ ਗਏ।
ਬੰਦ ਵਾਲਾ ਹਿਸਾਬ। ਇੱਧਰ ਨੂੰ ਕਰਿਓ ਕਰੀ, ਉੱਧਰ ਵੀ ਦਿਖਾ ਦਈਏ।
ਹਾਂਜੀ ਹਾਂਜੀ। ਗਾਲ ਆ ਜੇ।
ਅਗਲਾ ਥਣ ਆ ਜਿਹੜਾ, ਤਿੰਨ ਥਣ ਜਿਹੜੇ ਆ ਇੱਕੋ ਜਿਹੇ ਆ, ਤੇ ਉਹ ਥਣ ਵੇਖੋ ਚੜਿਆ ਵਾ, ਥੋੜਾ ਡਰਦੀ ਆ।
ਹਾਂਜੀ ਹਾਂਜੀ। ਡਰਦੀ ਕੈਮਰੇ ਤੋਂ।
ਤੇ ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਆ। ਤੇ ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਆ। ਇਹ ਇਹਦਾ ਬੱਚਾ ਨਹੀਂ ਜਿਹੜਾ ਕਹਿੰਦੇ ਉਹਨਾਂ ਨੇ ਦਿੱਤਾ।
ਤੇ ਥਾਣੇ ਦੇ ਕਰੀ ਆਪਾਂ ਲਾਗੇ ਤਾਂ ਦੇਖ ਸਕਦੇ ਆ ਤੇ ਚਿਹਰਾ ਵੀ ਇਹਦਾ ਦੇਖ ਸਕਦੇ। ਇਹਦਾ ਸੂਆ ਕਿੰਨਾ ਕੁ ਹੋਊਗਾ ਵੀਰ ਜੀ?
ਦੂਜਾ ਸੂਆ ਵੀਰ ਜੀ।
ਦੂਸਰਾ ਸੂਆ ਹੈ।
ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਦਸ ਕਿਲੋ ਹੋਊਗਾ ਲੀਟਰ ਮਾਰ ਕੇ।
ਅੱਛਾ, ਹੈਗਾ ਪੱਕਾ ਦੁੱਧ ਦਸ ਲੀਟਰ।
ਹਾਂਜੀ ਹਾਂਜੀ। ਮੈਂ ਨਾ ਚਵਾ ਕੇ ਦਾਂਗੇ ਕਿ।
ਅੱਛਾ, ਤੇ ਇਹਦਾ ਬੱਚਾ ਨਹੀਂ ਦਿੱਤਾ ਹਨਾ?
ਹਾਂਜੀ ਹਾਂਜੀ। ਬੱਚਾ ਹਾਂਜੀ ਦਿੱਤਾ ਨਹੀਂ ਜੇ।
ਕਿੰਨਾ ਕੁ ਚਿਰ ਦਾ ਇਹ ਬੱਚਾ?
ਬੱਚਾ ਇਹ ਹਿਸਾਬ ਲਾ ਲਓ ਡੇਢ ਕੁ ਮਹੀਨੇ ਦੀ ਸੂਈ ਜੇ।
ਅੱਛਾ, ਡੇਢ ਕੁ ਮਹੀਨੇ ਦੇ ਲਾਗੇ ਬੰਨੇ ਦੀ ਜਿਹੜੀ ਇਹ ਸੂਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਡੇਢ ਮਹੀਨੇ ਦੀ ਜੇ।
ਤੇ ਮੁੱਲ ਫਿਰ ਇਹਦਾ
ਮੁੱਲ ਦਾ ਵੇਖ ਲਓ ਜਿੰਨਾ ਕੁ ਜਾਇਜ਼ ਕਰ ਲਈਏ।
ਕਰ ਦੋ ਜੀ ਅੱਜ
ਅਠਾਈ ਹਜ਼ਾਰ ਕਰ ਲਈਏ।
ਜੱਸ ਨੂੰ ਹੀ ਕਰੋ, ਇਹਦੇ ਵੀ ਕਿੰਨੇ ਦੀ ਦੇਣੀ ਹੈ?
ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਇਹ ਵੀ ਤੇਈ।
ਸੇਮ ਹੀ ਦੇ ਦਾਂਗੇ ਦੋਵੇਂ।
ਅੱਛਾ, ਸੇਮ ਹੀ।
ਹਾਂਜੀ, ਇੱਕ ਦੁੱਧ ਦਸ ਜੇ, ਉਹ ਕੋ ਦੁੱਧ ਬਾਰਾਂ ਵਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਅਦ ਜੀ ਬਾਅਦ ਆਪਣੀ ਚੋ ਕੇ ਦੋ ਟਾਈਮ ਤਸੱਲੀ ਕਰਕੇ ਮੇਰਾ ਵੀਰ ਕੋਈ ਜਿੰਨੇ ਵੀ ਆਉਣਾ ਵਾ ਵੀਡੀਓ ਕਾਲ ਤੇ ਚਵਾ ਕੇ ਤਸੱਲੀ ਕਰਕੇ ਖਾਣੇ ਇੱਥੋਂ।
ਤਸੱਲੀ ਕਰਕੇ ਵੇਚ ਚਾਖ ਕੇ ਖੜਨਾ ਨਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਵੇਚ ਆ ਕੇ। ਹਾਂਜੀ ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।